ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਛਕਾ ਦਿੱਤਾ, ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ। ਜਿਹੜਾ ਕਹਿੰਦਾ ਸੀ, "ਦਇਆ ਰਾਮ ਕਾਮ ਹਮਾਰਾ ਕੋਹਲੂ ਤਕੜੀ, ਨੰਗੀ ਕਰਦ ਕਦੇ ਦੀ ਪਗੜੀ, ਚਿੜੀ ਉੜੇ ਡਰ ਸੇ ਮਰ ਜਾਊਂ, ਤੁਰਕਨ ਸੇ ਕੈਸੇ ਲੜ ਪਾਊਂ।" ਉਹ ਅੰਮ੍ਰਿਤ ਛਕ ਕੇ ਕਹਿੰਦਾ ਸੀ, "ਦੁਨੀਆ तो झुकी फिरती है तकदीर के आगे, अब तकदीर भी झुक जाएगी मेरे तीर के आगे।" ਲੋਕਾਂ ਨੇ ਵੇਖਿਆ ਕਿ ਕਿਆ ਅਣਹੋਣੀ ਬਾਤ ਹੈ। ਪਹਿਲਾਂ ਪੰਜਾਂ ਦੇ ਸੀਸ ਕੱਟੇ ਸਨ, ਫਿਰ ਪੰਜਾਂ ਦੇ ਸੀਸ ਧੜਾਂ ਤੇ ਜੋੜ ਕੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਛਕਾ ਦਿੱਤਾ, ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ। ਜਿਹੜੇ ਲੋਕ ਡਰਦੇ ਨੱਸ ਗਏ ਸਨ ਕਿ ਕਲਗੀਆਂ ਵਾਲੇ ਪਾਤਸ਼ਾਹ ਸਿੱਖਾਂ ਨੂੰ ਵੱਢੀ ਜਾ ਰਹੇ ਨੇ, ਉਹ ਆ ਗਏ ਸੁਣ ਕੇ ਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਮਰੇ ਹੋਏ ਬੰਦੇ ਮੁੜ ਸੁਰਜੀਤ ਕਰ ਦਿੱਤੇ ਹਨ। ਜਿਹੜੇ ਲੋਕ ਸੋਚਾਂ ਸੋਚਦੇ ਸਨ, ਇਹ ਕੀ ਹੋ ਗਿਆ, ਕਲਗੀਆਂ ਵਾਲੇ ਪਾਤਸ਼ਾਹ ਨੇ ਕੀ ਚਮਤਕਾਰਾ ਵਿਖਾਇਆ, ਉਸ ਵੇਲੇ ਦਾ ਸੀਨ ਕਵਿਤਾ ਦੇ ਰੂਪ ਵਿੱਚ ਇਹ ਬਿਆਨ ਕਰ ਰਹੇ ਹਾਂ ਜੀ।
ਸੀਸ ਪੰਜਾਂ ਦੇ ਕੱਟੇ ਤੇ ਜੁੜੇ ਕਿਵੇਂ, ਇਹੋ ਹਰ ਬੰਦਾ ਸੋਚਾਂ ਸੋਚਦਾ ਸੀ। ਅੱਗੇ 10,000 ਚੋਂ ਇੱਕ ਮਰਿਆ, ਹੁਣ ਤਾਂ ਹਰ ਬੰਦਾ ਮਰਨਾ ਲੋਚਦਾ ਸੀ।
ਹਾਲ ਸਮੇਂ ਦਾ ਇਸ ਤਰ੍ਹਾਂ
ਜਾਪਦਾ ਸੀ, ਹਾਸੇ ਆਉਣਗੇ ਬੰਦੇ ਨਿਰਾਸ਼ਿਆਂ ਨੂੰ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਜਿਹੜੇ ਗਏ ਸੀ ਸੁਣ ਕੇ ਮੁੜੇ ਆਉਂਦੇ, ਕਈ ਕਹਿਣ ਕਿ ਭੁੱਲਾਂ ਬਖਸ਼ਾ ਲਵਾਂਗੇ, ਕਈ ਕਹਿਣ ਪ੍ਰੇਮ ਦਾ ਜਾਲ ਪਾ ਕੇ ਆਪਾਂ ਪਿਆਰ ਕਰਕੇ ਗੱਲੀਂ ਲਾ ਲਵਾਂਗੇ।
ਹੋ ਮਰੇ ਹੋਏ ਵੀ ਉੱਠ ਕੇ ਤੁਰੇ
ਆਉਂਦੇ, ਹਾਸੇ ਆਏ ਫਿਰ ਬੰਦੇ ਨਿਰਾਸਿਆਂ ਨੂੰ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਹੋ ਜਦੋਂ ਤੰਬੂ ਚੋਂ ਨਿਕਲ ਕੇ ਬਾਹਰ ਆਏ, ਪੰਜੇ ਵਾਂਗ ਲਾੜਿਆਂ ਦੇ ਫੱਬਦੇ ਸੀ। ਹੋਰ ਲੋੜ ਨਹੀਂ, ਪੰਜੇ ਹੀ ਚਾਹੀਦੇ ਸੀ, ਕਲਗੀ ਵਾਲੇ ਸਟੇਜ ਤੇ ਗੱਜਦੇ ਸੀ।
ਹੋ ਜਿਹੜੇ ਕਲਮ ਫੜਨੀ
ਭਾਰੀ ਸਮਝਦੇ ਸੀ, ਵੇਖਿਓ ਜੰਗ ਵਿੱਚ ਵਾਹੁੰਦੇ ਗੰਡਾਸਿਆਂ ਨੂੰ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਗਲ ਗਾਗਰੇ ਤੇ ਲੱਗੀ ਕਮਰ ਕੱਸੇ, ਛੇ ਛੇ ਚੱਕਰ ਦੁਮਾਲੇ ਦੇ ਝਾੜ ਦਿੱਤੇ। ਕਲਗੀ ਵਾਲੇ ਦੇ ਜਿਨ੍ਹਾਂ ਨੇ ਇਲਮ ਪੜ੍ਹ ਲਏ, ਵਰਕੇ ਦੂਈ ਦੁਵੈਤ ਦੇ ਪਾੜ ਦਿੱਤੇ।
ਸਾਰੇ ਲੋਅ ਹੋ ਗਈ,
ਰਸਤਾ ਸਾਫ਼ ਦਿਸਿਆ, ਬੰਦੇ ਸ਼ਰ੍ਹਾ ਦੀ ਛੁਰੀ ਤਰਾਸਿਆਂ ਨੂੰ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਉੱਥੇ ਚਿੜੀਆਂ ਨੇ ਬਾਜਾਂ ਨੂੰ ਢਾਹਿਆ ਜਾਪੇ, ਅੱਖਾਂ ਉਘੜ ਗਈਆਂ ਸਾਰੇ ਜੱਗ ਦੀਆਂ। ਅੱਗੜ ਪਿੱਛੜ ਖਲੋ ਗਏ ਜਾ ਪੰਜ ਪਿਆਰੇ, ਪੰਜੇ ਮੂਰਤਾਂ ਮੋਹਣੀਆਂ ਲੱਗਦੀਆਂ।
ਉਹ ਦਸਵੇਂ ਗੁਰਾਂ ਨੇ ਫੌਜ
ਬਣਾਈ ਜਿਹੜੀ, ਐਨੇ ਜਿੱਤਣਾ ਹੈ ਚੌਹਾਂ ਪਾਸਿਆਂ ਨੂੰ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਗੱਲ ਅੱਜ ਨਹੀਂ, 300 ਸਾਲ ਦੀ ਐ, ਜਦੋਂ ਖਾਲਸਾ ਪੰਥ ਸਜਾਇਆ ਗਿਆ। 1.25 ਲੱਖ ਨਾਲ ਵੇਖਿਓ ਇੱਕ ਲੜਦਾ, ਐਸਾ ਧਰਮ ਦੀ ਸ਼ਾਨ ਚੜ੍ਹਾਇਆ ਗਿਆ।
ਹੋ ਵਰਦੀ ਬਦਲ ਦਿੱਤੀ,
ਤਗਮੇ ਵੰਡ ਦਿੱਤੇ, ਧਰਮ ਪੂਜਦਾ ਬੰਦੇ ਖਲਾਸੀਆਂ ਨੂੰ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਜਿਸ ਅੰਮ੍ਰਿਤ ਨੇ ਸਭਨਾਂ ਨੂੰ ਅਮਰ ਕਰਨਾ, ਹਿੱਸਾ 15-15 ਵਾਰ ਮਿਲਿਆ। ਕੇਸਾਂ ਦਿਲ ਤੇ ਅੱਖਾਂ ਨੂੰ ਪਾਣ ਚੜ੍ਹ ਗਈ, ਰੁਤਬਾ ਸਿੱਖ ਦੇ ਨਾਲ ਸਰਦਾਰ ਮਿਲਿਆ। ਹੋ ਜਾਤਾਂ ਤਿਆਗ ਕੇ ਖੌਫ ਨਿਰੋਲ ਹੋ ਗਏ, ਐਨੇ ਮੱਲਣਾ ਸਵਰਗ ਦੇ ਵਾਸੀਆਂ ਨੂੰ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਹੁਣ ਕੋਈ ਦਾਸ ਨਹੀਂ ਰਿਹਾ, ਸਭੇ ਸਿੰਘ ਬਣ ਗਏ, ਵੈਰੀ ਵਾਸਤੇ ਤੇਜ਼ ਤਲਵਾਰ ਬਣ ਗਏ। ਜਿਹੜੇ ਸ਼ਰਨ ਆਏ ਉਹਨੂੰ ਕੰਠ ਲਾਉਣਾ, ਸੱਚੇ ਸੁੱਚੇ ਗਰੀਬਾਂ ਦੇ ਯਾਰ ਬਣ ਗਏ।
ਹੋ ਮਰਨਾ ਹੱਕ ਲਈ
ਕਿਸੇ ਦਾ ਡਰ ਕਾਹਦਾ, ਹੁਣ ਨਹੀਂ ਮੰਨਣਾ ਹੋ ਕੇ ਨਿਰਾਸਿਆਂ ਨੂੰ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਜਿਹੜੇ ਸੰਤ ਸੀ ਨਾਲ ਸਿਪਾਹੀ ਬਣ ਗਏ, ਗੱਲਾਂ ਨਾਲ ਪਰਮਾਤਮਾ ਕਰਨ ਬਦਲੇ, ਟੱਕਰ ਲੈਣਗੇ ਜਬਰ ਜੁਰਮਾਨਿਆਂ ਨਾਲ, ਸਾਫ਼ ਦਿਲ ਗਰੀਬਾਂ ਦੇ ਯਾਰ ਬਣ ਗਏ। ਹੋ ਜੋਗੀ ਅੰਦਰੋਂ ਇੱਕ ਆਵਾਜ਼ ਆਈ, ਪਾਣੀ ਪਿਆਰ ਦਾ ਮਿਲੂ ਪਿਆਸਿਆਂ ਨੂੰ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਹੋ।
ਲੱਗਾ ਫਿਰ ਦੀਵਾਨ ਸੀ ਉਸ ਥਾਂ ਤੇ ਭਾਈ, ਸੰਗਤ ਦੂਰ ਦੁਰਾਡਿਓਂ ਵੱਧ ਚੜ੍ਹ ਕੇ ਆਈ। ਤਖਤ ਵੱਲ ਨੂੰ ਸਭ ਨੇ ਸੀ ਨਿਗਾਹ ਟਿਕਾਈ, ਸਤਿਗੁਰ ਬੈਠੇ ਸਾਹਮਣੇ, ਵਾਹ ਨੂਰ ਇਲਾਹੀ। ਫਿਰ ਸਤਿਗੁਰ ਜੀ ਨੇ ਜਲ ਦੀ ਗਾਗਰ ਮੰਗਵਾਈ, ਸਰਬ ਲੋਹ ਦੇ ਬਾਟੇ ਵਿੱਚ ਸੀ ਗੁਰਾਂ ਪਵਾਈ। ਮੁਖੋਂ ਸਤਿਗੁਰ ਜਾਣਦੇ ਗੁਰਬਾਣੀ ਗਾਈ, ਪੰਜ ਪਿਆਰੇ ਖੜ੍ਹੇ ਸੀ ਕਕਾਰ ਸਜਾਈ। ਫਿਰ ਇੱਕ ਪਾਸੇ ਪ੍ਰਸ਼ਾਦ ਦੀ ਭਾਈ ਦੇਗ ਬਣਾਈ, ਮਾਂ ਜੀਤਾ ਜੀ ਉਸ ਵੇਲੇ ਸਟੇਜ ਤੇ ਆਈ, ਉਸ ਪਤਾਸਿਆਂ ਵਾਲੜੀ ਝੋਲੀ ਪਲਟਾਈ। ਦੋ ਧਾਰਾਂ ਖੰਡਾ ਗੁਰੂ ਜੀ ਵਿੱਚ ਜਾਣ ਘੁਮਾਈ, ਫਿਰ ਅੰਮ੍ਰਿਤ ਹੋਇਆ ਤਿਆਰ ਹੈ, ਗੁਰਾਂ ਫਤਿਹ ਬੁਲਾਈ। ਫਿਰ ਅੰਮ੍ਰਿਤ ਹੋਇਆ ਤਿਆਰ ਹੈ, ਗੁਰਾਂ ਫਤਿਹ ਬੁਲਾਈ। ਕਹਿੰਦੇ ਐ, ਇਹ ਪੰਜ ਪੰਜ ਜੂਲੇ ਪੰਜਾਂ ਪਿਆਰਿਆਂ ਨੂੰ ਛਕਾਏ ਗਏ। ਮਹਾਰਾਜ ਜੀ ਨੇ ਆਖਿਆ, ਰਾਮਦਾਸ ਔਰ ਚੰਦ, ਇਹ ਲਫ਼ਜ਼ ਅੱਜ ਤੋਂ ਕੱਟੇ ਗਏ। ਤੁਹਾਡੇ ਸਾਰਿਆਂ ਦੇ ਨਾਮ ਦੇ ਨਾਲ ਅੱਜ ਤੋਂ ਸਿੰਘ ਸ਼ਬਦ ਲੱਗੇਗਾ। ਬੀਬੀਆਂ ਵਾਸਤੇ ਕੌਰ ਤੇ ਮਰਦਾਂ ਵਾਸਤੇ ਸਿੰਘ। ਸਿੰਘ ਦਾ ਅਰਥ ਹੈ ਸ਼ੇਰ। ਗੁਰੂ ਮਹਾਰਾਜ ਜੀ ਨੇ ਪੰਜ ਪੰਜ ਚੂਲੇ ਕੇਸਾਂ ਵਿੱਚ ਪਾਏ, ਨੇਤਰਾਂ ਵਿੱਚ ਛੱਟੇ ਮਾਰੇ ਗਏ। ਇਸੇ ਹੀ ਮੌਕੇ ਗੁਰੂ ਸਾਹਿਬ ਜੀ ਨੇ ਆਪੇ ਗੁਰਚੇਲੇ ਦੀ ਰੀਤ ਚਲਾਈ ਹੈ। ਗੁਰੂ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਤੋਂ ਮੰਗ ਕੀਤੀ ਕਿ ਮੈਨੂੰ ਵੀ ਅੰਮ੍ਰਿਤ ਛਕਾਓ, ਮੈਂ ਵੀ ਗੋਬਿੰਦ ਰਾਏ ਦੀ ਥਾਂ ਤੇ ਗੋਬਿੰਦ ਸਿੰਘ ਬਣਨਾ ਚਾਹੁੰਦਾ ਹਾਂ। ਤਾਂ ਪੰਜਾਂ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਨੇ ਆਖਿਆ, ਮਹਾਰਾਜ ਜੀ, ਅਸੀਂ ਤਾਂ ਸਿਰ ਦੇ ਕੇ ਅੰਮ੍ਰਿਤ ਲਿਆ ਏ, ਤੁਸੀਂ ਸਾਨੂੰ ਅੰਮ੍ਰਿਤ ਦੇ ਬਦਲੇ ਵਿੱਚ ਕੀ ਦਿਓਗੇ? ਇਤਿਹਾਸਿਕ ਬਚਨ ਹੈ ਮੇਰੇ ਚੌਥੀ ਪਾਤਸ਼ਾਹ ਜੀ ਦਾ। ਮਹਾਰਾਜ ਜੀ ਨੇ ਆਖਿਆ, ਤੁਸੀਂ ਤਾਂ ਪੰਜ ਸਿਰ ਦਿੱਤੇ ਐ, ਮੇਰੇ ਤੋਂ ਵਾਅਦਾ ਲੈ ਲਓ, ਮੈਂ ਪੂਰੇ ਦਾ ਪੂਰਾ ਸਰਬੰਸ ਕੌਮ ਦੀ ਨੁਹਾਰ ਬਦਲਣ ਵਾਸਤੇ ਤੇ ਪੰਥ ਦੀ ਸ਼ਾਨ ਵਾਸਤੇ ਨਿਛਾਵਰ ਕਰ ਦਿਆਂਗਾ।
ਬੋਲੇ ਸੋ ਨਿਹਾਲ।
ਇਹ ਬਚਨ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਭਵਿੱਖ ਵਿੱਚ ਸੱਚ ਹੋ ਕੇ ਸੁਨਹਿਰੀ ਇਤਿਹਾਸ ਦਾ ਹਿੱਸਾ ਬਣੇ ਨੇ। ਤੱਕਣ ਦਾ ਯਤਨ ਕਰੋ। ਗੁਰੂ ਮਹਾਰਾਜ ਜੀ ਨੇ ਪੰਜ ਕਕਾਰ ਦੀ ਬਖਸ਼ਿਸ਼ ਕੀਤੀ ਹੈ, ਜਿਨ੍ਹਾਂ ਨੂੰ ਪੰਜ ਕੱਕੇ ਵੀ ਕਿਹਾ ਜਾਂਦਾ ਹੈ। ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਸੋ ਸਾਧ ਸੰਗਤ ਜੀ, ਨਸ਼ਿਆਂ ਦਾ ਤਿਆਗ ਕਰਕੇ, ਖੰਡੇ ਬਾਟੇ ਦੀ ਪਾਹੁਲ ਛਕ ਕੇ, ਤਿਆਰ ਬਰ ਤਿਆਰ ਸਿੰਘ ਸਿੰਘਣੀਆਂ ਸਜ ਕੇ ਗੁਰੂ ਮਹਾਰਾਜ ਜੀ ਦੇ ਸੁਪੁੱਤਰ ਅਤੇ ਸੁਪੁੱਤਰੀਆਂ ਅਖਵਾਉਣ ਦੇ ਹੱਕਦਾਰ ਬਣੀਏ। ਸੋ ਸਾਧ ਸੰਗਤ ਜੀ, ਸਾਡੇ ਸਮਾਗਮ ਕਰਵਾਏ ਤਾਂ ਹੀ ਸਫਲੇ ਹਨ, ਜੇ ਅਸੀਂ ਇੱਥੋਂ ਕੁਝ ਸੇਧ ਲੈ ਕੇ ਜਾਈਏ, ਕੁਝ ਸਿੱਖਿਆ ਲੈ ਕੇ ਜਾਈਏ। ਸੋ ਸਾਧ ਸੰਗਤ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣਾ ਜੀ। ਸੋ ਦਾਸ ਅਕਾਲਸ਼ੇਰ ਸਿੰਘ, ਭੈਣ ਜੀ ਚਰਨਕਮਲ ਕੌਰ ਵੱਲੋਂ ਖਾਲਸਾ ਸਾਜਣਾ ਦਿਵਸ ਦੀਆਂ ਸਭ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ ਜੀ। ਸੋ ਸਾਧ ਸੰਗਤ ਜੀ, ਇੱਕ ਵਾਰੀ ਫੇਰ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ, ਗੱਜ ਵੱਜ ਕੇ ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ
ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।